ਤੁਹਾਡਾ ਪ੍ਰਸ਼ਾਸਨ ਵੱਲੋਂ ਜਿਹੜੇ ਤੁਹਾਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ?
ਦੇਖੋ ਜੀ, ਆਜ਼ਾਦ ਉਮੀਦਵਾਰ ਦੇ ਤੌਰ ਤੇ ਆਪਾਂ ਜਦੋਂ ਨੋਮੀਨੇਸ਼ਨ ਫਿਲ ਕਰਨ ਤੋਂ ਪਹਿਲਾਂ ਜਦੋਂ ਸਾਨੂੰ ਗਾਈਡਲਾਈਨਸ ਦਿੱਤੀਆਂ ਗਈਆਂ ਕਿ ਤੁਸੀਂ ਇਲੈਕਸ਼ਨ ਕਮਿਸ਼ਨ ਤੇ ਡੀਸੀ ਆਫਿਸ ਦੇ ਵਿੱਚ ਉੱਥੇ ਜਾਓ ਤੇ ਉਹਨਾਂ ਕੋਲ ਪਰਮਿਸ਼ਨਸ ਲਓ।
ਤੁਸੀਂ ਬਾਈ ਆਈਡੀ ਉੱਪਰ ਲਿਆਓ।
ਜਦੋਂ ਅਸੀਂ ਪਰਮਿਸ਼ਨਸ ਲੈਣ ਜਾਂਦੇ ਹਾਂ, ਕਦੀ ਸਾਨੂੰ ਕਿਹਾ ਜਾਂਦਾ ਤੁਸੀਂ ਸੈਕਿੰਡ ਫਲੋਰ ਤੇ ਚੱਲ ਜਾਓ, ਇੰਨੇ ਨੰਬਰ ਕਮਰੇ 'ਚ ਚੱਲ ਜਾਓ। ਸਾਨੂੰ ਸਹੀ ਤਰੀਕੇ ਨਾਲ ਗਾਈਡ ਨਹੀਂ ਕੀਤਾ ਗਿਆ। ਸਾਨੂੰ ਕਹਿੰਦੇ ਆ ਤੁਹਾਡੇ ਜੀ ਬਾਹਰਲੀ ਗੱਡੀ ਦਾ ਜਿਹੜਾ ਨੰਬਰ, ਉਹਦੀ ਪਰਮਿਸ਼ਨ ਨਹੀਂ ਮਿਲਣੀ, ਤੁਹਾਨੂੰ ਬੋਲਣ ਦੀ ਪਰਮਿਸ਼ਨ ਨਹੀਂ ਮਿਲਣੀ ਸਪੀਕਰ 'ਚ, ਤੁਹਾਨੂੰ ਡੋਰ ਟੂ ਡੋਰ ਜਾਣ ਦੀ ਪਰਮਿਸ਼ਨ ਨਹੀਂ ਮਿਲਣੀ। ਕੀ ਗੱਲ, ਬਾਕੀ ਪਾਰਟੀਆਂ ਵਾਲੇ ਡੋਰ ਟੂ ਡੋਰ ਨਹੀਂ ਜਾਂਦੇ? ਉਹਨਾਂ ਕੋਲ ਪਰਮਿਸ਼ਨਾਂ ਕਿੱਥੋਂ ਆ? ਕੁਛ ਆਪਣੇ ਕੈਂਡੀਡੇਟ ਇਹੋ ਜਿਹੇ ਨੇ ਜਿਨ੍ਹਾਂ ਨੇ ਸਿਰਫ ਪੰਜ ਹਜ਼ਾਰ ਵੋਟ ਦੀ ਪਰਮਿਸ਼ਨ ਲਈ ਬੋਰਡ ਦੀ, ਫਲੈਕਸ ਦੀ, ਤੇ ਲੱਖ ਬੋਰਡ ਅੰਮ੍ਰਿਤਸਰ 'ਚ ਲਾਇਆ। ਉਹ ਇਲੈਕਸ਼ਨ ਕਮਿਸ਼ਨ ਵਾਲਿਆਂ ਨੂੰ ਮੇਰੀ ਬੇਨਤੀ ਹੈ ਕਿ ਉਹਨਾਂ ਤੇ ਵੀ ਥੋੜ੍ਹਾ ਗੌਰ ਫਰਮਾਓ। ਤੁਸੀਂ ਜਿਹੜਾ ਆਜ਼ਾਦ ਕੋਈ ਬੰਦਾ ਸਟੈਂਡ ਲੈਣ ਦੀ ਕੋਸ਼ਿਸ਼ ਕਰਨ ਦਿਆ ਆ, ਆਪਣੇ ਸਮਾਜ ਨੂੰ ਸੁਧਾਰਨ ਦੀ ਕੋਸ਼ਿਸ਼ ਕਰਨ ਦਿਆ ਆ, ਉਹਦੇ ਵਿੱਚ ਰੁਕਾਵਟਾਂ ਨਾ ਪੈਦਾ ਕਰੋ। ਜੇ ਜਿਹੜੇ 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 ਕਰਪਟ ਲੀਡਰ ਆ ਨਾ, ਜਿਹੜੇ ਆਲਰੇਡੀ ਤੁਹਾਡੇ ਸਾਹਮਣੇ ਵੇਖੋ, ਠੇਕਿਆਂ ਤੇ ਦਾਰੂ ਪਰਚੀ ਕੱਟੀ ਜਾਂਦੀ ਪਿੰਡ ਦੇ ਵਿੱਚ ਇੱਕ ਬੰਦੇ ਵੱਲੋਂ ਜਿਹੜਾ ਆਗੂ ਆ, ਠੇਕੇ ਤੇ ਉਹ ਪਰਚੀ ਜਾਂਦੀ ਆ, ਉੱਥੋਂ ਦਾਰੂ ਮਿਲ ਜਾਂਦੀ ਇਹਨਾਂ ਨੂੰ। ਉਹ ਇਲੈਕਸ਼ਨ ਕਮਿਸ਼ਨ ਨੂੰ ਮੇਰੀ ਬੇਨਤੀ ਕਿ ਉਹ ਚੀਜ਼ਾਂ ਤੇ ਗੌਰ ਫਰਮਾਓ। ਇੱਦਾਂ ਤੇ ਤੁਸੀਂ ਜੇ ਸਾਡੇ ਵਰਗਿਆਂ ਨੂੰ ਤੰਗ ਕਰੋਗੇ ਯਾਰ, ਕਿੱਦਾਂ ਆਪਣੇ ਪੰਜਾਬ ਦਾ ਬਦਲਾਅ ਹੋਊਗਾ? ਇੱਦਾਂ ਤੇ ਕੋਈ ਆਜ਼ਾਦ ਕੈਂਡੀਡੇਟ ਆ ਹੀ ਨਹੀਂ ਸਕਦਾ। ਤੁਸੀਂ ਕਹਿੰਦੇ ਜੇ ਸੌ, ਜੇ ਤੁਹਾਡੇ ਕੋਲ ਸੌ ਗੱਡੀਆਂ ਰੈਲੀ ਕੱਢਣੀ, ਸੌ ਗੱਡੀ ਦੀ ਆਰ ਸੀ ਦਿਓ। ਕੀ ਗੱਲ ਆ, ਸੁਖਬੀਰ ਬਾਦਲ ਜੀ ਆਏ ਸੀ, ਉਹਨਾਂ ਨੇ ਸੌ ਗੱਡੀ ਦੀ ਆਰ ਸੀ ਦਿੱਤੀ ਸੀ? ਕਈ ਗੱਡੀਆਂ ਦੇ ਨੰਬਰ ਪਲੇਟਾਂ ਹੀ ਨਹੀਂ ਹੈਗੀਆਂ। ਉਹਨਾਂ ਦੀਆਂ ਆਰਸੀਆਂ ਫਿਰ ਇਲੈਕਸ਼ਨ ਕਮਿਸ਼ਨ ਨੇ ਕਿੱਥੋਂ ਪ੍ਰੋਵਾਈਡ ਕੀਤੀਆਂ? ਜਾਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਕੋਲ ਆ, ਜਾਂ ਪੰਜ ਹਜ਼ਾਰ ਜਿਹੜੇ ਬੋਰਡ ਸ਼ਹਿਰ 'ਚ ਪਰਮਿਸ਼ਨ ਲੈ ਕੇ ਲੱਖ ਬੋਰਡ ਲਵਾਇਆ ਗਿਆ, ਕੀ ਗੱਲ ਉਹਨਾਂ ਨੂੰ ਉਹਨਾਂ ਤੇ ਸਵਾਲ ਚੁੱਕਿਆ ਕਿ ਕਿਉਂ ਲਾਇਆ ਗਿਆ ਇਹ ਲੱਖ ਬੋਰਡ ਜਿਹੜਾ ਤੁਸੀਂ ਲਵਾਇਆ ਪੰਜ ਹਜ਼ਾਰ ਦੀ ਪਰਮਿਸ਼ਨ ਲੈ ਕੇ? ਸੋ ਇੱਦਾਂ ਦੀਆਂ ਬੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸਾਨੂੰ।
ਤੁਸੀਂ ਸ਼ਿਕਾਇਤ ਕਿਉਂ ਨਹੀਂ ਕੀਤੀ ਕਮਿਸ਼ਨ, ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰੋ, ਲਿਖਤੀ ਦੇ ਰੂਪ ਦੇ ਵਿੱਚ ਕੋਈ ਸ਼ਿਕਾਇਤ ਕੀਤੀ ਅੱਗੇ?
ਵੇਖੋ, ਸ਼ਿਕਾਇਤ ਕੀਤੀ ਅਸੀਂ, ਲਿਖਤੀ ਤੌਰ ਤੇ ਨਹੀਂ ਕੀਤੀ ਅਸੀਂ। ਉੱਦਾਂ ਮੈਂ ਸੋਨੀਆ ਮਾਨ ਜੀ ਨੂੰ ਕਿਹਾ, ਉਹਨਾਂ ਨੇ ਫਿਰ ਉਹਨਾਂ ਨੂੰ ਸ਼ਿਕਾਇਤ ਕੀਤੀ ਆ। ਫਿਰ ਸਾਨੂੰ ਅੱਜ ਅੱਜ ਸੰਡੇ, ਅੱਜ ਸਾਰੀਆਂ ਪਰਮਿਸ਼ਨਾਂ ਜੋ ਵੀ ਆ, ਅੱਜ ਸਾਡਾ ਸੌਰਟ ਆਊਟ ਹੋਇਆ। ਨਹੀਂ ਤੇ ਆਪਾਂ ਪ੍ਰਚਾਰ ਕੀ ਕਰਨਾ ਸੀ? ਇੱਕ ਤੇ ਆਜ਼ਾਦ ਉਮੀਦਵਾਰ ਨੂੰ ਚੋਣ ਨਿਸ਼ਾਨ ਹੀ ਲਾਸਟ ਤੇ ਜਾ ਕੇ ਦਿੰਦੇ ਆ, ਜਦੋਂ ਪੰਜ ਸੱਤ ਦਿਨ ਰਹਿ ਜਾਂਦੇ ਆ। ਇੱਕ ਆਹ ਅਸੀਂ ਇਲੈਕਸ਼ਨਾਂ ਦੇ ਇਹੋ ਹੀ ਪਰਮਿਸ਼ਨਾਂ ਦੇ ਵਿੱਚ ਹੀ ਉਲਝੇ ਰਹੇ ਤੇ ਪ੍ਰਚਾਰ ਅਸੀਂ ਕੀ ਕਰਨਾ ਸੀ? ਸੋ ਮੇਰੀ ਇਹੋ ਬੇਨਤੀ ਆ, ਇਹ ਥੋੜ੍ਹਾ ਸਿੱਧਾ ਸਿੱਧਾ ਰੱਖਿਆ ਜਾਵੇ ਸਾਰਿਆਂ ਲਈ ਇੱਕ ਬਰਾਬਰ। ਜੇ ਆਪਾਂ ਬਰਾਬਰਤਾ ਦਾ ਸਮਾਜ ਸਿਰਜਿਆ ਆ ਤੇ ਬਰਾਬਰਤਾ ਰੱਖਣੀ ਵੀ ਤੇ ਚਾਹੀਦੀ ਹੈ ਨਾ। ਜੇ ਕੋਈ ਆਜ਼ਾਦ ਕੈਂਡੀਡੇਟ ਆ ਗਿਆ ਤੇ ਉਹਨਾਂ ਤੁਸੀਂ ਉਸ ਤਰੀਕੇ ਨਾਲ ਨਾ ਡੀਲ ਕਰੋ ਕਿ ਉਹ ਕੋਈ ਵੱਖਰੇ ਬੰਗਲਾਦੇਸ਼ ਤੋਂ ਆ ਗਿਆ, ਉਹ ਕੋਈ ਇੱਥੋਂ ਦੇ ਵਸਨੀਕ ਆ, ਅਸੀਂ ਵੋਟਰ ਆ ਇੱਥੋਂ ਦੇ, ਸਾਨੂੰ ਸਹੀ ਗਾਈਡ ਕਰੋ। ਇਹੋ ਹੀ ਬੇਨਤੀ ਹੈ।